ਛੋਟੇ ਮੁੰਡੇ ਨੂੰ ਖੰਦ ਨਾਲ ਜਲਦੀ ਸੀ ਪਹੁੰਚ ਗਿਆ ਸੀ ਕਿਸੇ ਉੱਚੇ ਹੌਸਲੇ ਰੱਖੇ ਸੀ ਲੇਕਿਨ ਉਹਨੇ ਮੈਨੂੰ ਫੋਨ ਕੀਤਾ 8:30 ਵਜੇ ਕਰੀਬ ਕਹਿੰਦੇ ਵੀ ਇੱਥੇ ਆਣ ਕੇ ਪੜੋਸੀਆਂ ਨੇ ਪਿੱਛੇ ਰਹਿੰਦੇ ਆ ਕਾਫੀ ਦੂਰ ਮੇਰੇ ਕਹਿੰਦੇ ਉਹਨਾਂ ਨੇ ਸਾਰਿਆਂ ਨੇ 10-15 ਜਣਾਂ ਨੇ ਆਣ ਕੇ ਘਰੇ ਅੰਦਰ ਹਮਲਾ ਕਰਤਾ ਮੈਂ ਤੁਹਾਨੂੰ ਪਤਾ ਵੀ ਜਦੋਂ ਘਰਦਿਆਂ ਦੇ ਇੰਨਾ ਆਜੇ ਫੋਨ ਮੈਂ ਚੱਕ ਕੇ ਜਦੋਂ ਦੇਖਿਆ ਉਹ ਤੇ ਇਹਨੇ ਮੇਰੇ ਮੁੰਡੇ ਨੂੰ ਬੜੀ ਬੁਰੀ ਤਰ੍ਹਾਂ ਅੰਦਰੋਂ ਕੱਢ ਕੇ ਮੇਰੇ ਘਰ ਦੀ ਨੇ ਅੰਦਰ ਬੰਦ ਕਰਤਾ ਸੀ ਵੀ ਮੁੰਡਾ ਬਿਮਾਰ ਹੈ ਉਸ ਨੂੰ ਕੁੰਡਾ ਖੋਲ ਕੇ ਅੰਦਰੋਂ ਕੱਢ ਕੇ ਬਾਹਰ ਐਦਾਂ ਬੁਰੀ ਤਰ੍ਹਾਂ ਮਾਰ ਰਿਹਾ ਉਹ ਤੁਹਾਨੂੰ ਫੁਟੇਜ ਮੈਂ ਦਿੱਤੀ ਵੀਡੀਓ ਵੀ ਉਹਦੇ ਚ ਕੀ ਹਾਲ ਕੀਤਾ ਦੋਏ ਮੇਰੀ ਨੋਆ ਉਹਨਾਂ ਪ੍ਰੈਗਨੈਂਟ ਸੀ ਉਹਨਾਂ ਦੀ ਢਿੱਡ 'ਚ ਲੱਤਾਂ ਮਾਰੀਆਂ ਤੇ ਉਹਨਾਂ ਨੂੰ ਬੁਰੀ ਤਰ੍ਹਾਂ ਮਤਲਬ ਉਹਨਾਂ ਨੇ ਕੁੱਟਿਆ ਕਿਤਨੇ ਲੋਕ ਜੱਫੀ ਹੋਏ ਇਸ ਮਾਮਲੇ ਜਖਮੀ ਤਾਂ ਵੈਸੇ ਤਕਰੀਬਨ ਦੋ ਮੁੰਡੇ ਜਿਹੜੇ ਮੇਰੇ ਵਿਆਹੇ ਹੋਏ ਸੀ ਉਹਨਾਂ ਦੇ ਸਿਰ 'ਤੇ ਇਟਾ ਉਟਾ ਵੱਜੀਆਂ ਉਹਨਾਂ ਦੇ ਉਹ ਆ ਜਿਆਦਾ ਤਾਂ ਮੇਰੀਆਂ ਨੂੰਹਾਂ ਦੋਨੇ ਤੇ ਮੇਰੇ ਮੁੰਡਾ ਨਵਜੀਤ ਨਵਜੀਤ ਦਾ ਬਹੁਤ ਆ ਮਾੜਾ ਹਾਲ ਹੈ ਜੀ ਨੂੰਹਾਂ ਦੀਆਂ ਗੱਲਾਂ ਕਰਿਓ ਜੀ ਦਾ ਪ੍ਰੈਗਨੈਂਟ ਹੈ ਕਿਦਾਂ ਹੁਣ ਕੰਡੀਸ਼ਨ ਕਿਦਾਂ ਹੈ ਕੰਡੀਸ਼ਨ ਹਾਲੇ ਉਹਦੀ ਕੋਈ ਟ੍ਰੀਟਮੈਂਟ ਨਹੀਂ ਹੋਈ ਕਦੇ ਕਹਿੰਦੇ ਨੇ ਪਰਸੋਂ ਦੇ ਅਸੀਂ ਇੱਥੇ ਦਾਖਲ ਆਂ ਕਦੇ ਕਹਿੰਦੇ ਅਲਟਰਾ ਸਾਊਂਡ ਹੋਊਗਾ ਕਦੇ ਕੁਛ ਹੋਊਗਾ ਜਿਹੜੀ ਮੈਡਮ ਦੇ ਕੋਲ ਉਹਦਾ ਉਹ ਹੈ ਉਹ ਫੇਰਾਂ ਹੀ ਲੈ ਕੇ ਚਲੀਗੀ ਛੁੱਟੀ ਚਲੀਗੀ ਦੋ ਦਿਨਾਂ ਦਾ ਮੈਂ ਡਾਕਟਰ ਦਾ ਡਾਕਟਰ ਦਾ ਨਾਮ ਮੈਨੂੰ ਪਤਾ ਨਹੀਂ ਹੈਗਾ ਜੀ ਉਹਦਾ ਅੰਦਰ ਵੀ ਨਹੀਂ ਨਾ ਵੜਨ ਦਿੰਦੇ ਸਾਨੂੰ ਐਫਪੀਆਰ ਕੁਛ ਨਹੀਂ ਕੋਈ ਸੁਣਵਾਈ ਨਹੀਂ ਹੋਈ ਉਲਟਾ ਉਹਨਾਂ ਦੇ ਉਹ ਉਹਨਾਂ ਨੇ ਆਪਣੇ ਜਿਹੜੀ ਕੁੜੀਆਂ ਅੰਦਰ ਮਾਰਨ ਗਈਆਂ ਉਹਨਾਂ ਨੂੰ ਜਾ ਕੇ ਦਾਗਲ ਕਰਾਤਾ ਉਹਨਾਂ ਦੇ ਬਿਆਨ ਲੈ ਮੇਰੇ ਮੁੰਡੇ ਨੂੰ ਫੋਨ ਆਇਆ ਕਹਿੰਦੇ ਵੀ ਆਣ ਕੇ ਤੁਸੀਂ ਦੋ ਉੱਥੇ ਕਿਤੇ ਸੀ ਰੈਫਰ ਵੀ ਤਿੱਦ ਕੇ ਹੋਗੇ ਹੁਣ ਦੇਖੋ ਦੋ ਮੇਰੀ ਨੂਆ ਉਹ ਉਹਨਾਂ ਨੂੰ ਰੈਫਰ ਕਰ ਰਹੇ ਆ ਜਿਹੜਾ ਮੁੰਡਾ ਜਿਆਦਾ ਸੀਰੀਅਸ ਆ ਉਹਨੂੰ ਰੈਫਰ ਨਹੀਂ ਕਰ ਰਹੇ ਹੋ ਮੈਂ ਕਿਹਾ ਜੀ ਹੁਣ ਮੈਂ ਕੱਲਾ ਜਾਣਾ ਮੇਰੇ ਸਾਰੇ ਤਾਂ ਜ਼ਖਮੀ ਹੋਏ ਪਏ ਆ ਹੁਣ ਦੋ ਤੁਸੀਂ ਨੂਆ ਨੂੰ ਉੱਥੇ ਨੂਆ ਨੂੰ ਤੁਸੀਂ ਰੈਫਰ ਕਰ ਰਹੇ ਆ ਤੇ ਮੁੰਡੇ ਨੂੰ ਉਹ ਨਹੀਂ ਕਰ ਰਹੇ ਮੈਂ ਜੀ ਮੇਰੇ ਮੁੰਡੇ ਨੂੰ ਵੀ ਰੈਫਰ ਕਰੋ ਫਿਰ ਮੈਂ ਮੁੰਡੇ ਨੂੰ ਵੀ ਰੈਫਰ ਕਰਾਇਆ ਦਰਾਡੇ ਬ੍ਰੇਕ ਤੇ ਪ੍ਰੋਚ ਵਾਲੇ ਸਾਫਾ ਸਰਪੰਚ ਜੀ ਦਾ ਡੈਡੀ ਇਹਨਾਂ ਨੇ ਵੈਸੇ ਤਾਂ ਕਈ ਵਾਰੀ ਪਹਿਲਾਂ ਵੀ ਉਹ ਕਿੰਨੀਆਂ ਚੱਲ ਮੈਂ ਇਗਨੋਰ ਕਰਦਾ ਰਿਹਾ ਵੀ ਕਾਨੂੰਨ ਕੋ ਕਰਨਾ ਅਸੀਂ ਕਿਸੇ ਨਾਲ ਪਿੰਡ 'ਚ ਜਾ ਕੇ ਇਹਦੀ ਵੈਰੀਫਾਈ ਵੀ ਕੀਤਾ ਜਾਵੇ ਇਹ ਤਾਂ ਚੱਲ ਬਿਆਨ ਵੀ ਆ ਜੀ ਤੇ ਹੋਈ ਜਾਣੀ ਆ ਮੈਂ ਕਿਵੇਂ ਚ ਹੋਈ ਜਾਣੀ ਆ ਕਰਨੀ ਵੀ ਨਹੀਂ ਕਰਨੀ ਉਹਨਾਂ ਦੱਬ ਵੀ ਸਕਦੇ ਆ ਉਹ ਤੇ ਪਰ ਘਰੇ ਜਾ ਕੇ ਸਾਰੇ ਪਿੰਡ ਦੇ ਜਾ ਕੇ ਬਿਆਨ ਲੈਣ ਵੀ ਹਾਂ ਇਹ ਕੋਈ 8:30 ਵਜੇ ਦੀ ਗੱਲ ਹੈ 8:30 ਲੜਾਈ ਦਾ ਕਾਰਨ ਇਹ ਸੀ ਵੀ ਗੇਟ ਦੇ ਮੂਹਰੇ ਖੜੇ ਗਾਲਾਂ ਕੱਢ ਰਹੇ ਸੀ ਮੇਰੇ ਘਰਦਿਆਂ ਨੇ ਕਿਹਾ ਵੀ ਜਨਾਨੀਆਂ ਵੀ ਤੁਸੀਂ ਗਾਲਾਂ ਕਿਉਂ ਕੱਢ ਰਹੇ ਹੋ ਕਦੇ ਖੁੱਦ ਹੈ ਵਾਟਰ ਕੈਰੀਅਰ ਹੈ ਇਹ ਕਹਿੰਦਾ ਵੀ ਇਸ ਨੂੰ ਕਿਸੇ ਤਰੀਕੇ ਨਾਲ ਵਿੱਚ ਫਸਾਇਆ ਜਾਵੇ ਤੇ ਇਹਨੂੰ ਨੌਕਰੀ ਤੋਂ ਤਰਵਾਇਆ ਜਾਵੇ ਹੁਣ ਕਿੰਦਾ ਦੀ ਕਾਰਵਾਈ ਦੀ ਮੰਗ ਕਰਦੇ ਹੋ ਕਾਰਵਾਈ ਦੀ ਮੰਗ ਤਾਂ ਇਹ ਜੀ ਦੇਖ ਲਓ ਤੁਸੀਂ ਆਪਣੀ ਫੋਟੋ ਜੀ ਦੇਖ ਲਓ ਕਿਹੜੇ ਹਿਸਾਬ ਨਾਲ ਇਹਨਾਂ ਨੇ ਮਾਰ ਕਟਾਈ ਕੀਤੀ ਹੈ ਮੇਰੇ ਛੋਟੇ ਮੁੰਡੇ ਨੂੰ ਤੁਸੀਂ ਪਹੁੰਚ ਕੇ ਤੁਸੀਂ ਉੱਚੇ ਕੀ ਨਾਮ ਤੁਹਾਨੂੰ ਜਿਹੜਾ ਰੋਹ ਰਹੇ ਹੋਗੇ ਤੁਸੀਂ ਮੁਲਾਜ਼ਮ ਦੇ ਦੇਖੋ ਮੇਰੇ ਮੁੰਡੇ ਦਾ ਇੰਨਾ ਮਾੜਾ ਹਾਲ ਕਰਿਆ ਬਾ ਨਾ ਮੈਂ ਦੇਖ ਨਹੀਂ ਜਬ ਵੀਡੀਓ ਵੀ ਨਹੀਂ ਦੇਖੀ ਉਹਦੀ ਆਪਣਾ ਵਿਭਾਗ ਨਹੀਂ ਤੁਹਾਡੀ ਗੱਲ ਵਿਭਾਗ ਮੇਰੀ ਕੋਈ ਸੁਣਵਾਈ ਨਹੀਂ ਕਰ ਰਿਹਾ ਜੀ ਤੁਸੀਂ ਉੱਚ ਅਧਿਕਾਰੀ ਤੱਕ ਪਹੁੰਚ ਕੀਤੀ ਕਿਸੇ ਉੱਚ ਅਧਿਕਾਰੀਆਂ ਦੇ ਹੁਣ ਸ਼ਨੀਵਾਰ ਜਿਹੜੇ ਦੁਆਰੇ ਇਹ ਨਹੀਂ ਇਧਰੋਂ ਕੋਈ ਆਈ ਗਈ ਤੇਰੇ ਮੈਨੂੰ ਹਸਪਤਾਲ ਵਾਲੇ ਮੈਂ ਕਿਹੜੇ ਸਾਹਬ ਨਾਲ ਕਰਾਂ ਇੱਕ ਕੋਈ ਮੁਲਾਜ਼ਮ ਹੁੰਦਾ ਵੀ ਮੇਰੀ ਇਹ ਨਹੀਂ ਹੋ ਰਹੀ ਐਸਾ ਚੋ ਕੋਈ ਉਹ ਨਹੀਂ ਕਰ ਰਿਹਾ ਹੈਗਾ ਰਸਤਾ ਵੀ ਦੇਖ ਦਊਗੇ ਫਿਰ ਰਸਤਾ ਤੇ ਹੈ ਜੀ ਮੇਰਾ ਕਾਰਵਾਈ ਹੋਣੀ ਚਾਹੀਦੀ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਮੇਰੀ ਕਾਰਵਾਈ ਚਾਹੀਦੀ ਕਿਉਂਕਿ ਮੇਰੇ ਜਵਾਕਾਂ ਨੂੰ ਜਿਹੜੀ ਤਰੀਕੇ ਨਾਲ ਅੰਦਰ ਵੜ ਕੇ ਮਾਰਿਆ ਉਹਨਾਂ ਨੇ ਤੁਸੀਂ ਫੋਟੋ 'ਚ ਦੇਖ ਸਕਦੇ ਆਂ ਉਹਨਾਂ ਦੀ ਗੱਲ ਕਰ ਰਿਹਾ ਪ੍ਰੈਗਨੈਂਸੀ ਲੱਗਦੀ ਹੈ ਹਾਂਜੀ ਉਹਨਾਂ ਦੇ ਦਰਦ ਪੇਨ ਹੁੰਦੀ ਉਹਨਾਂ ਨੂੰ ਦਵਾਈ ਵੀ ਨਹੀਂ ਦੇ ਰਿਹਾ ਕੋਈ ਉਹ ਮੈਨੂੰ ਫੋਨ ਕਰ ਕਰਕੇ ਕਹਿ ਰਹੀ ਆ ਇਲਾਜ ਹੋਣ ਦੇ ਜਿਹੜਾ ਰਾਜਪਰੇ ਨੇ ਇਲਾਜ ਹੋਣ ਦਿੱਤਾ ਇੱਥੇ ਵੀ ਮੈਨੂੰ ਲੱਗਦਾ ਉਹਨਾਂ ਨੇ ਪਰੋ ਜਿਹੜੀ ਡਾਕਟਰ ਛੁੱਟੀ ਚਲੀ ਗਈ ਕੋਈ ਪੋਲੀਟਿਕਲ ਪਾਰਟੀ ਕੋ ਦਾ ਨਾਮ ਲੈਣਾ ਕ੍ਰਿਟੀਕਲ ਜੱਜ ਪੋਲੀਟਿਕਲ ਦਾ ਜਿਹੜਾ ਕਹਿ ਜਾਂਦੇ ਸਾਰੇ ਪਾਸੇ ਸਰਪੰਚ ਵੀ ਰਿਹਾ ਕਿਤੇ ਵੀ ਹੋ ਸਕਦੀਆਂ ਸਾਰੇ ਪਾਰਟੀ ਦੀ ਸ਼ੈ ਮੰਨਦੇ ਪਾਰਟੀ ਦਾ ਹੁਣ ਕੀ ਕਹਿ ਸਕਦੇ ਉਹਨੂੰ ਪਹਿਲਾਂ ਕਾਂਗਰਸ ਵੀ ਰਿਹਾ ਸਰਪੰਚ ਵੀ ਰਿਹਾ ਕਿਹੜੀ ਪਾਰਟੀ ਦਾ ਇਹ ਕਦੇ ਕਾਂਗਰਸ ਦਾ ਵੀ ਕਦੇ ਇਹਦਾ ਵੀ ਕੋ ਤੇਰਾ ਫਰ ਹੈ ਜੀ ਉਹਦਾ ਕਦੇ ਕਿਤੇ ਦਲ ਬਦਲ ਜਾਂਦਾ ਕਦੇ ਕਿਧਰੇ ਦਲ ਬਦਲ ਜਾਂਦਾ ਆਪਣਾ ਪੱਖ ਮਤਲ ਕਰਨ ਵਾਸਤੇ ਕੁਝ ਨਾ ਕੁਝ ਕਰੀ ਜਾਂਦਾ ਜੀ ਇਹ